ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਣੇ ਇਸ YouTube channel ਤੇ ਫਿਰ ਤੋਂ ਸਵਾਗਤ ਹੈ ਜੀ ਸਾਰਿਆਂ ਦਾ, ਜਿਹੜੇ ਨਵੇਂ ਆ ਉਹਨਾਂ ਦਾ ਵੀ ਤੇ ਜਿਹੜੇ ਪੁਰਾਣੇ ਆ ਉਹਨਾਂ ਦਾ ਵੀ। ਤੇ ਸੋ ਅੱਜ ਆਪਾਂ ਗੱਲ ਕਰਨ ਲੱਗੇ ਸੀ ਇੱਕ ਸੀਰੀਅਸ ਟੌਪਿਕ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣਾ ਪਹਿਲਾ ਚੈਨਲ ਹੈਗਾ ਸੀ ਜੈਜ਼ ਬਿੱਲਾ, ਤੇ ਉਹ ਕੁਛ ਕਾਰਨਾਂ ਕਰਕੇ ਥੋੜ੍ਹਾ ਸਹੀ ਨਹੀਂ ਚੱਲਿਆ ਚੈਨਲ। ਇਸ ਕਰਕੇ ਆਪਾਂ ਦੋਹਰੇ ਚੈਨਲ ਬਣਾਇਆ ਤੇ ਤੁਹਾਡੇ 'ਤੇ ਬਹੁਤ ਆਸ ਆ। ਉਹ 'ਤੇ ਤਕਰੀਬਨ ਆਪਣੇ ਹੋ ਗਏ ਸੀ ਪੰਜ ਹਜ਼ਾਰ ਸਬਸਕ੍ਰਾਈਬਰ, ਹੈ ਨਾ, ਪੰਜ ਹਜ਼ਾਰ ਦੇ ਕਰੀਬ। ਅਤੇ ਸੋ ਉੱਤੇ ਉਹਨਾਂ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਮਿਲਿਆ ਅਤੇ ਇਸ ਕਰਕੇ ਆਪਾਂ ਇਹ ਦੂਜਾ ਚੈਨਲ ਬਣਾਇਆ, ਹੈ ਨਾ। ਅਤੇ ਚਲੋ ਇੱਥੇ ਤੁਹਾਡੀ ਸਪੋਰਟ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਵਧੀਆ, ਹੈ ਨਾ, ਰਿਸਪੌਂਸ ਮਿਲ ਰਿਹਾ ਆਪਾਂ ਨੂੰ। ਅਤੇ ਸੋ ਆਸ ਕਰਦਾ ਕਿ ਹੋਰ ਜ਼ਿਆਦਾ ਸਪੋਰਟ ਕਰੋਗੇ, ਸ਼ੇਅਰ ਕਰੋਗੇ ਵੀਡੀਓ ਵੱਧ ਤੋਂ ਵੱਧ, ਤਾਂ ਤੁਹਾਡੀ ਹੋਰ ਜ਼ਿਆਦਾ ਸਪੋਰਟ ਮਿਲ ਸਕਦੀ ਆ। ਜਿਵੇਂ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ 'ਤੇ ਪਿਆਰ ਕਰਦੇ ਹੋ, ਹੈ ਨਾ, ਉਸੇ ਤਰ੍ਹਾਂ ਇੱਥੇ ਵੀ ਪਿਆਰ ਦਿਓ ਤਾਂ ਯਾਰ ਵਧੀਆ ਲੱਗਦਾ। ਅਤੇ ਆਪਾਂ ਤੁਹਾਡੇ ਲਈ ਡੇਲੀ ਡੇਲੀ ਵਲੋਗ ਲੈ ਕੇ ਆ ਰਹੇ ਹਾਂ। ਵਲੋਗ ਚਾਹੇ ਆਪਣਾ ਸੱਤ ਅੱਠ ਮਿੰਟ ਦਾ ਹੋਵੇ, ਚਾਹੇ ਪੰਦਰਾਂ ਵੀਹ ਮਿੰਟ ਦਾ ਹੋਵੇ, ਪਰ ਆਊਗਾ ਡੇਲੀ। ਅਤੇ ਤੁਸੀਂ ਵੀ ਬਸ ਦੱਬ ਕੇ ਸਪੋਰਟ ਕਰੋ ਤਾਂ ਜੋ ਆਪਾਂ ਨੂੰ ਵੀ ਕੰਮ ਕਰਨ 'ਚ ਵਧੀਆ ਲੱਗੇ, ਹੈ ਨਾ। ਤੁਹਾਨੂੰ ਪਤਾ ਜਿੰਨਾ ਚਿਰ ਲਾਈਕ ਵਿਊ ਨਹੀਂ ਆਉਂਦੇ, ਉਨਾ ਚਿਰ ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ। ਅਤੇ ਸੋ ਸਪੋਰਟ ਕਰੋ ਤੁਸੀਂ ਵੀ ਭਰਾ ਮੇਰੇ ਵੱਧ ਤੋਂ ਵੱਧ, ਅਤੇ ਆਪਾਂ ਨੂੰ ਵੀ ਵਧੀਆ ਲੱਗੇ। ਅਤੇ ਸੋ ਅੱਜ ਜਿਹੜਾ ਬਲੌਗ ਆ ਅਤੇ ਇਹ ਆਪਣਾ ਕਿਸੇ ਵੀ ਪਾਸੇ ਜਾ ਸਕਦਾ, ਕਿਉਂਕਿ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਹਾਂ, ਪਤਾ ਕੋਈ ਨਹੀਂ ਹੁੰਦਾ ਵੀ ਕਿੱਧਰ ਨੂੰ ਜਾਣਾ ਹਾਲੇ, ਕਿਉਂਕਿ ਹਾਲੇ ਤਾਂ ਮੈਂ ਆਪ ਨਹਾ ਕੇ ਬੈਠਾ ਘਰੇ। ਅਤੇ ਬਾਕੀ ਵੇਖੋ ਕਿਹਨੂੰ ਜਾਂਦਾ, ਅਤੇ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ। ਚੈਨੂ ਵੀ ਬਲੌਗ ਗਿਆ, ਬਹੁਤ ਵਧੀਆ ਬਲੌਗ ਬਣਨ ਵਾਲਾ ਅੱਜ ਦਾ। ਠੀਕ ਆ ਬਾਬਿਓ, ਅਤੇ ਸਪੋਰਟ ਕਰੋ ਰੱਜ ਕੇ। ਅਤੇ ਆਜੋ ਫਿਰ ਮਿਲਦੇ ਹਾਂ, ਵੇਖਦੇ ਹਾਂ ਬਲੌਗ ਕਿਹਨੂੰ ਜਾਂਦਾ। ਬਲੌਗ ਦੇ ਨਾਲ ਜੁੜੇ ਰਹੋ। ਲਓ ਵੀ ਬਾਬਿਓ, ਮੈਂ ਤੇ ਘਰੇ ਨਾ ਨਹਾ ਧੋ ਕੇ ਬੈਠਾ ਸੀ ਤੇ ਭਰਾ ਦਾ ਆ ਗਿਆ ਫੋਨ ਤੇ ਕਹਿੰਦਾ ਬਈ ਜਾਣਾ ਪੈਣਾ ਆਪਾਂ ਨੂੰ, ਵਿਆਹ ਆ ਗਿਆ ਇੱਕ। ਠੀਕ ਹੈ ਜੀ, ਤੇ ਹੁਣ ਆਪਾਂ ਨੂੰ ਭਰਾ ਦੇ ਨਾਲ ਵਿਆਹ ਜਾਣਾ ਪੈਣਾ। ਤੇ ਮੈਂ ਵੀ ਫਿਰ ਉਹਦੇ ਫੋਨ ਆਉਣ ਤੇ ਪਾ ਲਏ ਫਿਰ ਕੱਪੜੇ ਕੁੱਪੜੇ, ਤੇ ਹੁਣ ਅਸੀਂ ਚੱਲਾਂਗੇ ਵਿਆਹ। ਠੀਕ ਹੈ ਜੀ, ਡੇਲੀ ਵਿਆਹ ਪਈ ਜਾਂਦੇ ਆ, ਬਲੌਗ ਵੇਖੇ ਹੀ ਹੋਣੇ ਤੁਸੀਂ, ਹੈਂ। ਡੇਲੀ ਕੋਈ ਨਾ ਕੋਈ ਵਿਆਹ ਤੁਰਿਆ ਹੁੰਦਾ। ਇੰਨਾ ਖਰਚਾ ਕਿੱਥੋਂ ਕਰੀ ਜਾਂਦੇ ਮੁੰਡੇ, ਸੋਚਦੇ ਤਾਂ ਹੋਣੇ ਆ। ਡਰੈਸ ਵੇਖੋ ਕਿਵੇਂ ਦੀ ਲੱਗ ਰਹੀ ਹੈ ਬਈ, ਹੈਂ, ਘੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਵੀ ਬਈ, ਵਿਆਹ ਕਿਹਦਾ ਆ, ਕਿਹੜੇ ਮੁੰਡੇ ਦਾ, ਤੁਹਾਨੂੰ ਦੱਸਦੇ ਆ। ਬਸ ਭਰਾ ਆ ਰਿਹਾ, ਉਹਦਾ ਮੈਨੂੰ ਆਇਆ ਹੁਣੇ ਫੋਨ। ਠੀਕ ਹੈ ਜੀ, ਤੇ ਆ ਜਾਓ ਫਿਰ ਮਿਲਦੇ ਆ ਬਈ।
ਲੋ ਵੀ ਬਾਬਿਓ, ਮੈਂ ਨਾ ਵਿਆਹ ਲਈ ਹੋ ਗਿਆ ਮੁੰਡੇ ਰੈਡੀ ਤੇ ਇੱਕ ਕੰਮ ਹੋਰ ਹੋਣਾ, ਮੈਂ ਨਾ ਅਲੱਗ ਜਿਹਾ ਜੇ ਡਰੈਸਾਂ ਵੀ ਇੱਕੋ ਜੀਆਂ, ਮੈਨੂੰ ਵੀ ਨਹੀਂ ਪਤਾ ਵੀ ਇਹਨੇ ਵੀ ਇਹੋ ਡਰੈਸ ਪਾਉਣੀ ਆ।
ਉਹ ਤੂੰ ਕਾਪੀ ਕੀਤੀ ਆ ਮੇਰੇ ਨਾਲ ਵੀਰ।
ਮੈਂ ਤੇ ਭਰਾਵਾ ਆਟੋਮੈਟਿਕ ਪਾਈ। ਕਾਪੀ ਮੈਂ ਨਹੀਂ ਕੀਤੀ ਵੀਰ, ਕਾਪੀ ਤੂੰ ਕਰ ਲਈ ਆ। ਤੇ
ਕਿੱਥੇ ਆ ਵੀਰ? ਕੀ ਕਰਦੇ ਉੱਥੇ?
ਮੈਂ ਤੇ ਭਰਾਵਾ ਇਦਾਂ ਬੈਠਾ ਸੀ ਬਸ ਪਾ ਕੇ, ਮੇਰੇ ਕੋਲ ਨਹੀਂ ਸੀ ਕੋਈ ਡਰੈਸ ਤੇ ਮੈਂ ਤੇ ਭਰਾਵਾ ਦੋ ਸਾਲ ਪੁਰਾਣੀ ਪੈਂਟ ਪਾਈ ਆ ਤਾਇਓ।
ਤਿਆਰ ਤਿਉਰ ਹੋ ਕੇ ਚੱਲ ਗਏ ਹੋ? ਕੌਣ ਕੌਣ?
ਤੇ ਲਓ ਵੀ ਬਾਬਿਓ, ਚੱਲੇ ਆ ਮੁੰਡੇ ਵਿਆਹ।
ਚੱਲ ਠੀਕ ਆ, ਆਉਣਾ ਮੈਂ ਵੀ।
ਮੈਂ ਨਾ ਕਾਹਨੂੰ ਹੀ ਗੱਲਾਂ ਕਰਾਈਆਂ ਪਈਆਂ ਜੇ ਹੈ।
ਆ ਪਿੰਡੋਂ ਤੁਰ ਪਿਆ।
ਤੇ ਬਲੌਗ ਦੇ ਨਾਲ ਜੁੜੇ ਰਹੋ।
ਕਿੱਧਰ ਦੀ?
ਅਸਲ 'ਚ ਸਾਨੂੰ ਬਲੌਗ ਬਲੂਗ ਬਣਾਉਣਾ ਨਹੀਂ ਆਉਂਦਾ, ਤੁਹਾਨੂੰ ਸਿੱਧੀ ਜਿਹੀ ਗੱਲ ਦੱਸੀਏ, ਬਸ ਗੱਲਾਂ ਬਾਤਾਂ ਹੀ ਕਰੀ ਜਾਣ ਡੇ ਜਿਹਦੇ ਸਪੋਰਟ ਬਸ ਤੁਸੀਂ ਕਰਨੀ ਆ, ਠੀਕ ਹੈ ਜੀ।
ਲੋਵਾਲ ਤਾਂ ਨਹੀਂ। ਆਹੋ ਆਏ ਨੇ ਹੁਣ ਇੱਧਰ ਦੀ ਆਏ ਨੇ ਆਗੇ। ਆਹੋ ਠੀਕ ਆ, ਠੀਕ ਆ। ਓਕੇ।
ਕਿੱਥੇ ਜਾਣਾ ਹੁਣ?
ਟਾਹਲੀ ਸਾਹਿਬ
ਨਹੀਂ ਤੇ ਕੀ ਗੋਪੀ ਚਲ ਗਿਆ ਵਾ ਕਾਤੇ?
ਚਲ ਗਿਆ ਗੋਪੀ। ਗੋਪੀ ਗਿਆ, ਉਹ ਮੋਟਰਸਾਈਕਲ ਤੇ ਚਲ ਗਿਆ ਹੋਣਾ ਵਾ।
ਚਲੋ ਲਓ ਵੀ ਮਤਲਬ ਫਿਰ ਮਿਲਦੇ ਆ ਵਿਆਹ 'ਚ ਜਾ ਕੇ ਤੇ ਬਲੌਗ ਦੇ ਨਾਲ ਜੁੜੇ ਰਹੋ ਬਾਬਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਨਹੀਂ ਬੁਲਾਈ ਗਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਛਾ ਠੀਕ ਆ।
ਯਾਰ ਮੇਰਾ ਚਸ਼ਮਾ ਘਰੇ ਰਹਿ ਗਿਆ ਯਾਰ।
ਚਸ਼ਮਾ ਵੀਰ ਕੀ ਪਤਾ ਤੂੰ ਕਾਹਤੋਂ ਘਰੇ ਛੱਡਿਆ, ਮੈਂ ਤੇ ਆਪ ਲਾਇਆ ਭਰਾਵਾ ਮੰਗ ਤੰਗ ਕੇ, ਕੀ ਕਰੀਏ ਹੁਣ।
ਮੰਗਤਾ ਕਿਹਨੇ ਤੂੰ ਲਾਉਣਾ? ਤੇਰੇ ਕੋਲ ਆਪਣੇ ਤਿੰਨ ਚ ਬਹੁਤ ਤੇਰੇ ਕੋਲ ਚਸ਼ਮੇ ਪਏ ਆ।
ਨਹੀਂ ਭਰਾਵਾ, ਉਹ ਨਹੀਂ ਨਹੀਂ ਭਰਾਵਾ, ਸਾਰਾ ਕੁਝ ਘਰੇ ਹੀ ਪਿਆ ਵਾ। ਪੁਰਾਣੇ ਕੱਪੜਿਆਂ ਦੇ ਨਾਲ ਮਾਮਾ ਵਿਆਹ ਤਿੰਨ ਵੇਖ ਲਏ ਆ, ਚਰਨਜੀਤ ਦਾ ਵੇਖ ਲਿਆ ਵਾ ਤੇ ਆ ਹੁਣ ਫੇਰ ਤੂੰ ਵਿਖਾ ਲੱਗਾ ਵਾ।
ਕੋਈ ਨਹੀਂ,
ਚਲੋ ਕੋਈ ਗੱਲ ਨਹੀਂ।
ਚੱਲ ਕੋਈ ਨੀ। ਵਿਆਹ ਤੇ ਅੱਜ ਦੋ ਹੀ, ਇੱਕ ਐਮ ਬੀ ਐਸ ਚ ਵੀ ਹੈਗਾ ਈ।
ਅੱਛਾ
ਉੱਥੇ ਤੂੰ ਹੁਣ ਕੋਈ ਖਾਣਾ ਪੀਣਾ ਨਹੀਂ ਆ, ਕੀ ਕਰਨਾ ਦੋਵਾਂ ਜਾਣਾ ਜਾ ਕੇ
ਚਲੋ ਕੋਈ ਨੀ, ਕੀ ਕਰੀਏ ਬਾਬੋ ਬਾਬਿਓ, ਹੁਣ ਗਰੀਬੀ ਦਾ ਵਾ, ਕੰਮ ਕਾਰ ਕੋਈ ਕਰਦੇ ਨਹੀਂ ਆ, ਬਸ ਤੁਸੀਂ ਸਪੋਰਟ ਕਰੋ ਆਪਾਂ ਨੂੰ YouTube ਤੇ, ਤੇ ਬਸ ਤੁਹਾਡੀ ਕਿਰਪਾ ਦੇ ਨਾਲ ਹੀ ਆਪਾਂ ਬਸ ਛਾ ਜਾਣਾ ਵਾ, ਠੀਕ ਆ।
ਉੱਥੇ।
ਪੈਸਾ ਧੇਲਾ ਹੁੰਦਾ ਨਹੀਂ ਕੁਝ, ਬਸ ਬਲੌਗਾਂ ਤੇ ਜ਼ੋਰ ਰੱਖਿਆ ਤੇ ਡੇਲੀ ਬਲੌਗ ਆ ਰਹੇ ਆ ਤੇ ਡੇਲੀ ਤੁਸੀਂ ਚੈੱਕ ਕਰਦੇ ਰਹੋ, ਠੀਕ ਹੈ ਜੀ। ਡੇਲੀ ਕੋਈ ਨਾ ਕੋਈ ਨਵੇਂ ਤੋਂ ਨਵਾਂ ਕੰਮ ਸਾਨੂੰ ਪਿਆ ਰਹਿੰਦਾ ਵਾ।
ਨਵੇਂ ਤੋਂ ਨਵਾਂ ਕੋਈ ਨਾ ਕੋਈ ਬਿੱਲਾ ਸੱਪ ਕੱਢਦਾ ਹੀ ਰਹਿੰਦਾ ਵਾ।
ਸੱਪ ਕੀ ਕੱਢਣਾ ਵਾ, ਕੰਮ ਕੋਈ ਨਾ ਕੋਈ ਨਾ ਕੋਈ ਨਵੇਂ ਤੋਂ ਨਵਾਂ ਪੈ ਜਾਂਦਾ ਭਰਾਵਾ ਰੋਜ਼। ਵਿਹਲੇ ਬੰਦੇ ਤੇ ਰਹਿਣ ਦਾ ਵੀ ਸਿਆਪਾ ਹੀ ਹੈਗੇ, ਵਿਹਲੇ ਰਹਿਣ ਦਾ, ਵਿਹਲੇ ਰਹਿਣ ਦੇ ਆ ਤੇ ਕੰਮ ਕੋਈ ਨਾ ਕੋਈ ਪਿਆ ਰਹਿੰਦਾ, ਹੁਣ ਕੀ ਕਰੀਏ।
ਇਹ ਤੇ ਗੱਲ ਪੱਕੀ ਆ। ਚੱਲ ਕੋਈ ਨਾ।
ਓ ਬਾਬਿਓ, ਇਹ ਆ ਵੀ ਅਸੀਂ ਹੁਣ ਗੱਡੀ ਤੇ ਜਾਣ ਡੇ ਆ, ਗੱਡੀ ਭਾਵੇਂ ਵੀਰ ਭਰਾ ਕੋ ਕਿਸੇ ਕੋ ਲਈ ਆ, ਕੀ ਕਰੀਏ, ਮੰਗ ਤੰਗ ਕੇ ਟਾਈਮ ਪਾਸ ਡੇ ਜੇ ਕਰਨ। ਤੇ ਭਰਾ ਵੀ ਕਈ ਇਦਾਂ ਦੇ ਆ ਵੀ ਨਾ ਹੀ ਨਹੀਂ ਕਰਦੇ, ਠੀਕ ਆ।
ਹਾਂ
ਆਲਟੋ ਗੱਡੀ ਦਿੱਤੀ ਭਰਾ ਨੇ, ਕਹਿੰਦਾ ਵੇਖ ਆਓ ਤੁਸੀਂ ਵਿਆਹ। ਤੇ ਇਹ ਵੀ ਪਤੰਦਰ ਕਹਿੰਦਾ ਸੀ, ਕਹਿੰਦਾ ਜੇ ਬਾਈਕ ਤੇ ਗਏ ਤੇ ਕੱਪੜੇ ਹੋਏ ਨੇ ਆ ਖਰਾਬ, ਠੀਕ ਆ।
ਓਏ ਅੱਜ ਮੇਰੀ ਜਿੱਦ ਹੀ ਜਿੱਦ ਹੀ, ਮੈਂ ਕਿਹਾ ਜਾਣਾ ਹੀ ਗੱਡੀ ਤੇ ਜੋ ਮਰਜ਼ੀ ਹੋਏ।
ਅੱਛਾ ਜਿੱਦ ਦੇ ਕਰਕੇ ਲਈ ਆ, ਠੀਕ ਆ।
ਹਾਂ, ਦੋਵਾਂ ਤਿੰਨਾਂ ਬੰਦਿਆਂ ਨੇ ਨਾ ਕਰਤੀ ਸੀ ਨਾ।
ਓਹੋ ਮਾਮਾ ਮੇਰੀ ਛਾਪ ਰਹਿ ਗਈ ਘਰੇ ਓਏ ਸੋਨੇ ਦੀ।
ਮੈਂ ਮੈਂ ਕਿਹਾ ਜਿਹਦੇ ਅੱਜ ਜਾਣਾ ਤੇ ਜਾਣਾ ਗੱਡੀ ਤੇ, ਜਿੱਥੋਂ ਮਰਜ਼ੀ ਲਈਏ ਗੱਡੀ।
ਚੱਲ ਕੋਈ ਨੀ। ਅੱਛਾ ਚੱਲ ਵਧੀਆ ਭਰਾ।
ਹਾਂ,
ਆ ਵੀ ਬਾਬੇ ਫਿਰ ਜਾਂਦੇ ਪਏ ਆ ਗੱਡੀ ਤੇ, ਜਿੱਦ ਹੀ ਮੁੰਡੇ ਦੀ, ਉਹ ਕੁਝ ਕਾਰਨ ਕਰਕੇ।
ਗੱਡੀ ਤੇ ਆਪਾਂ ਨੂੰ ਐਕਸ ਯੂ ਵੀ ਮਿਲਣੀ ਪਰ ਲਿਆਉਣੀ ਪੈਣੀ ਜੰਡਿਆਲੇ ਜਾ ਕੇ। ਮੈਂ ਕਿਹਾ ਨਹੀਂ, ਏਡੀ ਦੂਰ ਨਹੀਂ ਜਾਣਾ।
ਹਾਂ ਸਹੀ ਆ।
ਉਹ ਭਰਾ ਨੇ ਵੀ ਨੀ ਨਾ ਕੀਤੀ, ਭਰਾ ਕਹਿੰਦਾ ਜਾ ਲੈ ਆ, ਮੈਂ ਨਾਲ ਚੱਲਦਾ ਤੇਰੇ। ਨਹੀਂ ਹਨਾ
ਤੇ ਉਹ ਭਰਾ ਇਦਾਂ ਦਾ ਸੀ, ਉਹਨੇ ਨਾ ਨਹੀਂ ਕੀਤੀ, ਕਹਿੰਦਾ ਲੈ ਆਇਓ ਐਕਸ ਜੂਈ।
ਉਸਤਾਦ ਜੀ, ਨਹੀਂ ਪਤਾ ਕੀ ਗੱਲ ਆ, ਜਿਨ੍ਹਾਂ ਨਾਲ ਆਪਾਂ ਖਲੋਨੇ ਆ ਨਾ, ਉਹ ਫਿਰ ਬੰਦੇ ਖਲੋਂਦੇ ਆ ਆਪਣੇ ਨਾਲ।
ਹਾਂ ਖਲਾਉਂਦੇ ਆ ਖਲਾਉਂਦੇ, ਇਹ ਤੇਰੀ ਗੱਲ ਹੈਗੀ,
ਠੀਕ ਆ, ਫਿਰ ਇਹ ਗੱਲ ਇਹ ਆ ਵੀ ਜਿਨ੍ਹਾਂ ਨਾਲ ਆਪਾਂ ਕੰਮ ਗੁਣ ਕੀਤੇ ਹੋਏ ਆ, ਲਾਲਾ ਵੀ ਚੱਲ ਜੇ ਅਸੀਂ ਕਿਸੇ ਭਰਾ ਨਾਲ ਖਲੋਨੇ ਆ ਨਾ ਤੇ ਭਰਾ ਸਾਡੇ ਨਾਲ ਖਲੋਂਦੇ ਆ।
ਸਹੀ ਗੱਲ ਆ। ਹੂੰ ਉਹਨੇ ਤੇ ਭਰਾ ਨੇ ਕਿਹਾ, ਕਹਿੰਦਾ ਆਜੋ ਮੈਂ ਨਾਲ ਨਾਲ ਚੱਲ ਜਾਣਾ ਵਾ, ਲੈ ਆਇਓ ਗੱਡੀ, ਪਰ ਫਿਰ ਵੀ ਭਰਾ ਦਾ ਇੰਨਾ ਬੜਾ ਧੰਨਵਾਦ ਆ ਕਿ ਭਰਾ ਨੇ ਨਾ ਨਹੀਂ ਕੀਤੀ ਹਨਾ।
ਕਈ ਪਰ ਗੁਣ ਭੁੱਲ ਜਾਂਦੇ ਆ। ਹਾਂ, ਆਹੋ, ਨਹੀਂ ਉਹਨੇ ਨਾ ਨਹੀਂ ਕੀਤੀ, ਕਹਿੰਦਾ ਯਾਰ ਲੈ ਆਉਨੇ ਆ ਜਾ ਕੇ।
ਓਏ ਇੱਥੋਂ ਦੇ ਬੰਦੇ ਦੀ ਤੈਨੂੰ ਪਤਾ ਪਤਾ ਲੱਗ ਜਾਂਦੀ ਆ। ਹੈਂ,
ਨਹੀਂ ਪਤਾ ਕੀ ਆ, ਉਹਦੇ ਫਾਦਰ ਸਾਹਿਬ ਨਹੀਂ ਗਏ ਆ, ਆਪਦੀ ਮੰਮੀ ਤੇ ਫਾਦਰ ਸਾਹਿਬ ਗਏ ਆ ਉੱਥੇ।
ਆਹੋ ਆਹੋ, ਹੂੰ ਹੂੰ
ਕਹਿੰਦਾ ਕੋਈ ਨਹੀਂ, ਉਹਨਾਂ ਨੂੰ ਆਪੇ ਲੈ ਆਵਾਂਗੇ ਬਾਹਰ, ਤੂੰ ਗੱਡੀ ਲੈ ਆ ਜਾ ਕੇ।
ਹੂੰ ਅੱਛਾ, ਉਹ ਉਹ ਤੇ ਗੱਲ ਆ ਗੁਰੂਆ, ਅੱਗੇ ਇਹੋ ਤੇ ਬੰਦੇ ਦੀ ਹੁੰਦੀ ਆ ਵੀ ਬੰਦੇ ਨੇ ਨਾ ਨਹੀਂ ਕੀਤੀ, ਤੇ ਜਿਹੜੇ ਖੁਦ ਹੀ ਨਾ ਕਰ ਦਿੰਦੇ ਉਹਨਾਂ ਦਾ ਬੰਦਾ ਕੀ ਕਰੇ।
ਆਹੋ। ਨਾ ਚੱਲ ਕੋਈ
ਚੱਲ ਕੋਈ ਨਹੀਂ, ਬਾਬਾ ਰਾਜੀ ਖੁਸ਼ੀ ਰੱਖੇ।
ਯਾਰ, ਜੇ ਪਹਿਲਾਂ ਸਾਡੇ ਕੋਲ, ਮੇਰੀ ਗੱਲ ਸੁਣੋ, ਸਾਈਕਲ ਤੱਕ ਨਹੀਂ ਬੱਲੇ ਭਾਜੀ, ਮੋਟਰਸਾਈਕਲਾਂ ਤੇ ਆ ਗਏ ਵੇਲਾ
ਮੈਂ ਨਾ ਤੈਨੂੰ ਪਤਾ ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ ਛੋਟੇ ਹੁੰਦੇ ਉਦੋਂ ਆਪਾਂ ਸੋਚਦੇ ਨਹੀਂ ਓਏ ਆਪਾਂ ਵੀ ਕਦੀ ਬਾਈਕ ਬੂਈਕ ਲਵਾਂਗੇ ਜਾਂ ਕਿੱਦਾਂ ਵਾ।
ਵੇਲਾ। ਚੱਲ ਮੋਟਰਸਾਈਕਲਾਂ ਤੇ ਆਏ ਆ, ਗਾਂ ਗੱਡੀਆਂ ਤੇ ਵੀ ਆਵਾਂਗੇ।
ਸਹੀ ਗੱਲ, ਆਵਾਂਗੇ।
ਟਾਈਮ ਬਦਲਣ ਲੱਗੇ ਨਹੀਂ ਬੰਦੇ ਦਾ ਪਤਾ ਲੱਗਦਾ ਯਾਰ ਮਹਾਰਾਜ।
ਟਾਈਮ ਕੋਈ ਨਹੀਂ ਮਾਲਕ ਦੇ ਹੱਥ ਵੱਸ ਆ ਵੀਰ ਮੇਰਿਆ, ਉਹਨੇ ਕੋਈ ਪਤਾ ਨਹੀਂ ਕਦੋਂ ਕਿਹੜਾ ਟਾਈਮ ਲਿਆ ਦੇਣਾ ਜਾਨ ਮੇਰੀਏ, ਤੇ ਕੋਈ ਪਤਾ ਨਹੀਂ ਜੇ ਕੱਖ ਤੋਂ ਲੱਖ ਬਣਾਉਣ ਲੱਗਿਆ।
ਕੋਈ ਗੱਲ
ਮੈਂ ਨਾ ਮਹਾਰਾਜ ਦੇ ਕੋਈ ਰੰਗਾਂ ਦਾ ਪਤਾ ਨਹੀਂ ਜੇ ਲੱਗਦਾ ਬਾਬਿਓ।
ਸਹੀ ਗੱਲ ਆ
ਤੇ ਤਾਂ ਕਰਕੇ ਵੀਰ ਮੇਰੇ ਜਿੱਦਾਂ ਵੀ ਆ ਨਾ ਹਨਾ, ਆਪਣੀ ਫੈਮਿਲੀ ਦਾ ਦੇ ਨਾਲ ਰਲ ਕੇ ਚੱਲਿਆ ਕਰੋ।
ਯਾਰ, ਮਹਾਰਾਜ ਤੋਂ ਝੁੱਕ ਕੇ ਰਹਿਣਾ ਚਾਹੀਦਾ, ਹਰ ਕੁਝ ਹੁੰਦਾ ਵੀਰ।
ਸਹੀ ਗੱਲ, ਹਰ ਕੁਝ ਹੁੰਦਾ, ਸਹੀ ਗੱਲ। ਟਾਈਮ ਆ, ਅੱਜ ਅਸੀਂ ਬਲੌਗ ਬਣਾਉਣ ਡੇ ਆ, ਕੀ ਪਤਾ ਕੱਲ ਨੂੰ ਅਸੀਂ ਖੁਦ ਹੀ ਗੱਡੀ ਨੂੰ ਲੈ ਲੈਣੀ, ਤੁਹਾਡੀ ਇੰਨੀ ਸਪੋਰਟ ਆ ਜਾਣੀ ਆ, ਕੀ ਪਤਾ ਸਾਡਾ ਕਿਹੜਾ ਬਲੌਗ ਵਾਇਰਲ ਹੋ ਜਾਣਾ ਵਾ।
ਠੀਕ ਆ, ਬਸ ਬਸ ਇਹੀ ਗੱਲ। ਓਏ ਕੱਲ ਨਾ ਮੈਂ ਆਉਣ ਡਿਆ ਤੇ ਸਿੱਕੇ ਤੋਂ ਕਾਕੂ ਮੈਣੀਆਂ ਭਾਜੀ ਨਹੀਂ ਖਲੋਤੇ ਤੇ ਕਾਫੀ ਜਾਣੇ ਮੁੰਡੇ ਮੰਡੇ ਹੈਗੇ ਸੀ, ਫੋਟੋਆਂ ਲਵਾਉਣ ਡੇ ਸੀ।
ਅੱਛਾ, ਹਾਂ, ਅੱਛਾ,
ਤੇ ਮੈਂ ਫਿਰ ਉਹਨਾਂ ਜਾਂਦੇ ਜਾਂਦਾ ਕਹਿਤਾ, ਮੈਂ ਭਾਜੀ ਪ੍ਰਾਊਡ ਫੀਲ ਹੁੰਦਾ ਨਾ ਇਦਾਂ ਜਦੋਂ ਕੋਈ ਰੋਕ ਕੇ ਫੋਟੋ ਲਵਾਉਂਦਾ।
ਹਾਂ
ਕਹਿੰਦਾ ਹਾਂ, ਕਹਿੰਦਾ ਬੜੀ ਖੁਸ਼ੀ ਹੁੰਦੀ ਓ। ਮੈਂ ਕਿਹਾ ਚਲੋ ਮਹਾਰਾਜ ਨੇ ਉਹ ਵੀ ਇਹੀ ਗੱਲ ਕਹੀ, ਕਹਿੰਦਾ ਯਾਰ ਮਹਾਰਾਜ ਤੋਂ ਡਰ ਕੇ ਕਹਿੰਦੇ ਚਲੋ ਕੋਈ ਨਹੀਂ, ਕੰਮ ਤੋਰਿਆ ਸੀ ਹੌਲੀ ਹੌਲੀ, ਚੱਲ ਸਿਰੇ ਚੜਿਆ ਵਾ ਤੁਹਾਡੇ ਪਿਆਰ ਨਾਲ ਹੀ ਹਨਾ।
ਹਾਂ, ਹੂੰ, ਬਸ ਬਸ ਉਹੀ ਨਾ ਯਾਰ, ਮਿਹਨਤ ਕਰਦਾ ਰਵੇ ਬੰਦਾ, ਇੱਕ ਨਾ ਇੱਕ ਦਿਨ ਮਹਾਰਾਜ ਨੇਪਰੇ ਚੜਾਉਂਦਾ ਕੰਮ।
ਬਸ ਬਸ ਸਹੀ ਗੱਲ ਆ।
ਠੀਕ ਆ, ਤੇ ਜ਼ਿੰਦਗੀ ਦੇ ਵਿੱਚ ਬਸ ਸਟਰਗਲ ਕਰਨੀ ਸ਼ੁਰੂ ਕਰੋ ਕਿਸੇ ਵੀ ਕੰਮ ਨੂੰ ਲੈ ਕੇ। ਇਹ ਨਹੀਂ ਹੈ ਕਿ ਸਟਰਗਲ ਯਾਰ, ਸਟਰਗਲ ਕਿਸੇ ਵੀ ਕੰਮ ਦੀ ਹੋ ਸਕਦੀ ਆ ਆਪਣੇ ਕੰਮ ਨੂੰ ਲੈ ਕੇ। ਜਿੱਦਾਂ ਸਾਡਾ ਹੁਣ ਬਲੌਗਿੰਗ ਦਾ ਕੰਮ ਆ, ਅਸੀਂ ਵੀ ਹੁਣ ਡੇਲੀ ਪਾ ਹੀ ਰਹੇ ਆ ਬਲੌਗ, ਤੇ ਬਾਕੀ ਦੇ ਮਹਾਰਾਜ ਦੀ ਕਿਰਪਾ ਹੋਣੀ ਆ, ਤੇ ਬਸ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੰਨੀ ਕੁ ਸਪੋਰਟ ਕਰਨੀ ਆ।
ਹੂੰ ਇਹ ਤੇ ਗੱਲ ਹੈ।
ਅਸੀਂ ਆਪਣਾ ਕੰਮ ਕਰਦੇ ਜਾ ਰਹੇ ਆ, ਫਲ ਮਹਾਰਾਜ ਨੇ ਲਾਉਣਾ, ਤੇ ਇਹ ਵੇਖੋ ਬਾਬਿਓ ਲੱਗਦਾ ਕਦੋਂ ਆ ਫਲ।
ਬਸ ਬਿਲਕੁਲ।
ਠੀਕ ਹੈ ਜੀ, ਤੇ ਅਸੀਂ ਆਪਣਾ ਕੰਮ ਕਰਦੇ ਜਾ ਰਹੇ ਆ, ਤੇ ਬਾਕੀ
ਕਹਿੰਦੇ ਆ ਵੀ ਆਪਣੇ ਵੱਲੋਂ ਤੁਸੀਂ ਪੂਰਾ ਕੰਮ ਕਰੋ, ਫਲ ਮਿਲੇ ਨਾ ਮਿਲੇ ਉਹ ਮਹਾਰਾਜ ਦਾ ਮਿਲਦਾ ਜ਼ਰੂਰ ਆ, ਪਰ ਟਾਈਮ ਲੱਗਦਾ ਥੋੜਾ ਜਿਹਾ ਯਾਰ।
ਪੂਰਾ ਸੌ ਪਰਸੈਂਟ ਦੋ ਨਾ ਮਿਲੇ ਉਹ ਮਾਲਕ ਮਹਾਰਾਜ ਦੇ ਹੱਥ ਮਿਲਦਾ ਜ਼ਰੂਰ ਹੈ।
ਟਾਈਮ ਤੋਂ ਪਹਿਲਾਂ ਕੁਝ ਨਹੀਂ ਹੁੰਦਾ ਵੀਰ।
ਸਹੀ ਗੱਲ ਆ।
ਠੀਕ ਆ, ਟਾਈਮ ਤੋਂ ਪਹਿਲਾਂ ਨਹੀਂ ਕੁਝ ਵੀ ਹੋਣਾ, ਜੋ ਮਰਜ਼ੀ ਹੋ ਜੇ।
ਤੇ ਅਸੀਂ ਵੀ ਬਾਬਿਓ ਚਲੋ ਕੋਸ਼ਿਸ਼ ਕਰ ਰਹੇ ਆ, ਬਾਕੀ ਤੁਹਾਡੇ ਹੱਥ ਵੱਸ ਆ। ਠੀਕ ਹੈ ਜੀ, ਤੇ ਆ ਜਾਓ ਫਿਰ ਮਿਲਦੇ ਹਾਂ ਹੁਣ ਵਿਆਹ 'ਚ ਜਾ ਕੇ, ਕਰਦੇ ਆ ਹੋਰ ਗੱਲਾਂ ਬਾਤਾਂ, ਬੰਨਦੇ ਆ ਉੱਥੇ ਜਾ ਕੇ ਰੰਗ। ਔਰ ਲੋ ਵੀ ਬਾਬਿਓ, ਮੈਂ ਨਾ ਪੈਲਸ 'ਚ ਪਹੁੰਚ ਚੁੱਕੇ ਆ ਵੀ, ਗੱਡੀ ਗੁੱਡੀ ਅਸੀਂ ਲਾ ਲਈ ਇੱਧਰ ਸਾਈਡ ਤੇ, ਤੇ ਹੁਣ ਚੱਲੇ ਆ ਜਾ ਕੇ ਵੇਹਨੇ ਆ, ਖਾਣੇ ਪੀਣੇ ਆ, ਵੇਹਨੇ ਆ ਵੀ ਕੀ ਕੀ ਆ ਖਾਣ ਪੀਣ ਨੂੰ। ਮੈਂ ਤਾਂ ਭੁੱਖ ਵੀ ਬਹੁਤ ਜ਼ਿਆਦੀ ਲੱਗੀ ਹੋਈ ਆ, ਤੇ ਆਹ ਪਤੰਦਰ ਇੱਧਰ ਫੋਨ ਤੇ ਲੱਗਾ ਹੋਇਆ ਬਈ। ਹੈਂ, ਵੇਖੋ ਕੀ ਗੱਲਬਾਤ ਬਣਦੀ ਆ।
ਲੋ ਵੀ ਮਿੱਤਰੋ, ਇੱਧਰ ਚੱਲ ਰਿਹਾ ਮੈਂ ਨਾ ਵਿਆਹ ਵਾਲੇ ਦਾ ਮੁੰਡੇ ਦਾ ਪੂਰਾ ਸ਼ੂਟੋ ਸ਼ੂਟ ਹੋਇਆ ਪਿਆ ਕੰਮ। ਮੈਂ ਨਾ ਦੇਖੋ ਤੁਸੀਂ ਕਿਆ ਹੀ ਬਾਤਾਂ ਹੋਈਆਂ ਪਈਆਂ। ਮੈਂ ਨਾ ਪੂਰੀ ਪੂਰੇ ਐਂਡ ਕਰਾਈ ਜਾਣ ਡੇ ਗੱਲਬਾਤ ਪੂਰੀ, ਮੈਂ ਨਾ ਐਂਡ ਕਰਾਉਣ ਡੇ ਹੈਗੇ। ਤੇ ਇੱਧਰ ਵੀ ਭਰਾ ਆਪਣੇ ਫੋਟੋ ਫੋਟ ਜੋ ਕੰਮ ਡੇ ਕਰਨ ਪੂਰਾ, ਕਾਹਨੂੰ ਹੀ ਗੱਲਾਂ ਕਰਾਈਆਂ ਪਈਆਂ।
ਦੇਖ ਲੋ, ਪਹਿਲਾਂ ਮਗਾਉਣੋਂ ਨਹੀਂ ਹਟਦਾ ਤੇ ਹੁਣ ਉੱਠ ਕੇ ਸਾਰਾ ਕੁਝ ਛੱਡ ਕੇ ਭੱਜ ਹੀ ਚੱਲਿਆ ਵਾ। ਵੀਰ, ਇਹ ਗੱਲ
ਪਹਿਲਾਂ ਹਨਾ ਕੀ ਹੋ ਗਿਆ ਵਾ?
ਇੱਕ ਜੀ ਰੋਟੀਆਂ ਲੋਕੀ ਇੱਕ ਪਲੇਟ 'ਚ ਸਾਰਾ ਕੁਝ ਕਰਦੇ, ਸਾਲਾ
ਉਹ ਨਹੀਂ, ਆਈਸਕ੍ਰੀਮ ਬਣਾ
ਜਾਨ ਗੱਲ ਮਾੜੀ ਆ, ਸਾਰਾ ਕੁਝ ਛੱਡ ਕੇ ਭੱਜ ਚੱਲਿਆ ਤੂੰ।
ਅੱਧੋ ਅੱਧ
ਪਵਾਰ ਦੇ ਵਿਆਹ 'ਚ ਮੈਂ ਨਾ ਚੀਜ਼ਾਂ ਤੇ ਇਹਨਾਂ ਨੇ ਬਰਬਾਦ ਕੀਤੀਆਂ ਵਾ ਤੇ
ਬਰਬਾਦ ਕੀ, ਉੱਥੇ ਪਹਿਲਾਂ ਉਹਨੂੰ ਕਹਿੰਦਾ ਸੀ ਸਬਜ਼ੀ ਚ ਹੈਗੀ ਸੀ, ਕਹਿੰਦਾ ਉਹ ਮੰਗਾ।
ਕਦੀ ਸਬਜ਼ੀ ਲਿਆ ਦੇ, ਕਦੀ ਰੋਟੀ ਲਿਆ ਦੇ, ਕਦੀ ਚੌਲ ਲਿਆ ਦੇ, ਤੇ ਹੁਣ ਵੇਖੋ ਖਾਣ ਨਹੀਂ ਡਿਆ। ਉਹ ਵੀ ਬਾਬੇ ਚੱਲੇ ਅਸੀਂ ਹੁਣ ਘਰ ਨੂੰ ਰਵਾਨਾ ਹੋਣ ਲੱਗੇ ਆ। ਮੈਂ ਨਾ ਠੀਕ ਹੈ ਜੀ, ਜਾਣਾ ਗੋਪੀ ਨਾਲ? ਆਹੋ, ਇਹ ਤੇ ਗੱਲ ਹੈਗੀ। ਹੈ ਕੈਸੇ ਹੈ ਰੇ ਮਾਸੀ ਬੂਤ, ਕੈਸੇ ਹੈ ਰੇ? ਕਿੱਦਾਂ ਹੈਪੀ, ਕਿੱਦਾਂ?
ਉਹ ਹੈਪੀ ਨੇ ਫੋਨ ਲਿਆਈ, ਉਹ ਸੋਲਾਂ ਬਣਾ ਲਿਆਂਦਾ ਸੀ ਉਹਨੇ, ਉਹ ਵੇਖਣ ਦੇ ਹਾਂ।
ਅੱਛਾ, ਕੀ ਹਾਲ ਵੀਰ ਜੀ?
ਕਿੱਧਰੋਂ ਆਏ ਜੇ? ਵਿਆਹ ਵੀ ਵੇਖਿਆ ਜਾ
ਅਸੀਂ ਵਿਆਹ ਵੇਖਣ ਦੇ ਸੀ ਇੱਥੇ ਆ ਪੈਲਸ ਪਿੱਛੇ।
ਕੱਲੇ ਕੱਲੇ ਵੇਖ ਲੈ, ਸਾਨੂੰ ਦੱਸ ਦਿੰਦੇ ਆ ਤੇ ਪਤਾ ਹੈਗਾ ਵੀ ਕਿਹੜੀ ਗੱਲ ਹੈ, ਦੋ ਬੰਦੇ ਹੈਗੇ।
ਉਹ ਕਿਹੜਾ ਦੂਜਾ ਖਾਣ ਪੀਣ ਵਾਲਾ ਸੀ?
ਹਾਂ, ਖਾ ਦੇ।
ਕੀ ਦਿਖਾਦਾ
ਖਾਣ ਪੀਣ ਵਾਲਾ ਵੀ ਹੈਗਾ ਐਮ ਪੀ ਐਸ ਚ, ਪਰ ਉਧਰ ਇੱਧਰ ਆਪਣਾ ਜ਼ਿਆਦਾ ਖਾਸ ਹੀ ਖਾਸ ਕਰਕੇ ਆਉਣਾ ਪੈਂਦਾ।
ਖਾ ਦੇ ਕਿੱਦਾਂ ਦੀ ਆ?
ਕੀ?
ਉਹ ਮਾਮਾ।
ਲੋ ਵੀ ਬਾਬੇ, ਵਿਆਹ ਵਿਊ ਵੇਖ ਕੇ ਯਾਰ ਹੁਣੀ ਪਹੁੰਚ ਚੱਲੇ ਆ ਘਰ। ਪਿੰਡ ਪਹੁੰਚ ਗਏ ਆ ਤੇ ਘਰ ਵੀ ਪਹੁੰਚ ਚੱਲੇ ਆ। ਟਾਈਮ ਬਾਬਿਓ ਪੰਜ ਵੱਜ ਚੱਲੇ ਆ ਤਕਰੀਬਨ, ਤੇ ਪੰਜ ਵੱਜਣ ਚ ਪਏ ਹਲੇ ਪੰਜ ਮਿੰਟ। ਠੀਕ ਹੈ ਜੀ, ਤੇ ਆਹ ਸਾਡੇ ਪਿੰਡ ਦੀਆਂ ਗਲੀਆਂ। ਠੀਕ ਹੈ ਜੀ, ਤੇ ਮਿਲਦੇ ਆ ਨੈਕਸਟ ਬਲੌਗ ਦੇ ਨਾਲ ਜਲਦੀ ਹੀ।